ਅਸੀਂ ਐਮਐਲਏ ਕੁਲਦੀਪ ਸਿੰਘ ਰੰਧਾਵਾ ਕਰਾ ਰਿਹਾ, ਇਹਨੂੰ ਇਹ ਭੁਗਤਣੀ ਪਏਗੀ। ਮੈਂ 70% ਕਾਗਜ਼ ਜਿਹੜੇ ਨੇ ਸਾਰੇ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਲੋਕਾਂ ਦੇ ਜਿਹੜੇ ਆ ਰਿਜੈਕਟ ਕੀਤੇ ਗਏ ਔਰ ਬੇਮਤਲਬ ਕੀਤੇ ਗਏ।
ਹਲਕੇ ਦਾ ਪ੍ਰਸ਼ਾਸਨ ਤੁਹਾਨੂੰ ਕੀ ਆਸ਼ਵਾਸਨ ਦੇ ਰਿਹਾ ਹੈ?
ਕੀ ਆਸ਼ਵਾਸਨ ਦੇ ਰਿਹਾ? ਕੋਈ ਆਸ਼ਵਾਸਨ ਦੇ ਰਿਹਾ। ਸਾਨੂੰ ਕਹਿੰਦੇ ਇੱਥੇ ਉੱਠੋ। ਮੈਂ ਕਿਹਾ ਤੁਸੀਂ ਪਰਚਾ ਦੇਣਾ ਪਰਚਾ ਦੇ ਦਿਓ, ਅੰਦਰ ਦੇਣਾ ਅੰਦਰ ਦਿਓ, ਅਸੀਂ ਨਹੀਂ ਉੱਠਦੇ।
ਨਗਰ ਰੋਡ ਤੇ ਆਏ, 2.5 ਸਾਲ ਮਾ ਤੁਸੀਂ ਕਿੱਥੇ ਸੀ?
ਅਸੀਂ ਇੱਥੇ 2.5 ਸਾਲ ਕਿਉਂ ਨਹੀਂ, ਅਸੀਂ ਪੂਰੀ ਲੜਾਈ ਲੜਦੇ ਰਹੇ ਹਾਂ।
2.5 ਸਾਲ ਮਾ ਹਲਕੇ ਦਾ ਵਿਨਾਸ਼ ਹੋਇਆ ਪਿਆ, ਤੁਸੀਂ ਅੱਜ ਬੈਠੇ ਹੋ, ਪਹਿਲੇ ਕਿੱਥੇ?
ਕਿਉਂ ਨਹੀਂ ਅਸੀਂ ਤਾਂ ਵਿਕਾਸ ਕੀਤਾ, ਵਿਨਾਸ਼ ਤਾਂ ਇਹਨਾਂ ਨੇ ਕੀਤਾ।
ਅੱਛਾ ਜੀ। ਜਿਹਦੇ ਵਿੱਚ ਜੋ ਪੰਚਾਂ ਸਰਪੰਚਾਂ ਨੇ ਆਪਣੀ ਨਾਮਜ਼ਦਗੀਆਂ ਭਰੀਆਂ ਸਨ, ਉਹ ਅੱਜ ਕਾਫੀ ਵੱਡੇ ਪੱਧਰ ਤੇ ਰੱਦ ਕੀਤੀਆਂ ਗਈਆਂ ਹਨ ਪੰਚਾਇਤ ਵਿਭਾਗ ਵੱਲੋਂ। ਇਸ ਦੇ ਰੋਸ ਵਿੱਚ ਅੱਜ ਸਮੁੱਚੀ ਕਾਂਗਰਸ ਲੀਡਰਸ਼ਿਪ ਵੱਲੋਂ ਸਰਦਾਰ ਦੀਪਇੰਦਰ ਸਿੰਘ ਢਿੱਲੋ ਤੇ ਸਰਦਾਰ ਉਦੇਵੀਰ ਸਿੰਘ ਢਿੱਲੋ ਦੀ ਅਗਵਾਈ ਹੇਠ ਪੰਚਾਇਤ ਦਫ਼ਤਰ ਦੇ ਸਾਹਮਣੇ ਆਪਣੀ ਜਾਇਜ਼ ਮੰਗ ਨੂੰ ਵੀ ਇਹ ਕਾਗਜ਼ ਕਿਉਂ ਰੱਦ ਕੀਤੇ ਗਏ ਹਨ, ਇਹਨਾਂ ਨੂੰ ਸਹੀ ਕਰਕੇ ਜੋ ਉਮੀਦਵਾਰ ਉਹਨਾਂ ਨੂੰ ਚੋਣ ਲੜਨ ਦਾ ਹੱਕ ਦਿੱਤਾ ਜਾਵੇ, ਉਹਦੇ ਰੋਸ ਵਿੱਚ ਅੱਜ ਮੇਨ ਰੋਡ ਤੇ ਧਰਨਾ ਦਿੱਤਾ ਗਿਆ ਹੈ। ਇਹ ਧਰਨਾ ਅੱਜ ਵੱਡੀ ਨੇ ਪੰਜਾਬ ਸਰਕਾਰ ਤੇ ਪੰਚਾਇਤ ਵਿਭਾਗ ਦੇ ਨਾਅਰੇਬਾਜ਼ੀ ਵਜੋਂ ਸ਼ੁਰੂ ਹੋਇਆ ਹੈ, ਖਿਲਾਫ ਅੱਜ ਜ਼ੋਰਦਾਰ ਨਾਅਰੇ ਵੱਜ ਗਏ ਆ। ਆਓ ਜਾਣਦੇ ਹਾਂ ਸਰਦਾਰ ਦੀਪਇੰਦਰ ਸਿੰਘ ਢਿੱਲੋ ਜੀ ਦੇ ਬਿਆਨ ਇਸ ਬਾਰੇ। ਢਿੱਲੋ ਸਾਹਿਬ, ਅੱਜ ਤੁਸੀਂ ਜੋ ਪੰਚਾਂ ਸਰਪੰਚਾਂ ਦੇ ਹੱਕ ਵਿੱਚ ਖੜ੍ਹੇ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਆ, ਅੱਜ ਤੁਸੀਂ ਮੇਨ ਰੋਡ ਤੇ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਉਹਨਾਂ ਦੀ ਹੱਕ ਜੋ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਚੋਣਾਂ ਨਿਸ਼ਾਨਾਂ ਤੇ ਲੜ ਰਹੇ ਹਾਂ, ਚੋਣਾਂ ਤੇ ਛੋਟੀ ਹੋਣੀ ਉਹਨਾਂ ਨੇ, ਇਸ ਬਾਰੇ ਅੱਜ ਤੁਸੀਂ ਰੋਸ ਧਰਨਾ ਦਿੱਤੇ ਜਾ ਰਹੇ ਹੋ, ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੈਂ ਸਮਝਦਾ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਇੱਕ ਕਾਲਾ ਦਿਨ ਹੈ, ਕਾਲਾ ਦਿਨ। ਸਰਕਾਰਾਂ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਅਕਾਲੀ ਦਲ ਦੀਆਂ ਵੀ ਰਹੀਆਂ, ਸਾਡੀਆਂ ਕਾਂਗਰਸ ਦੀਆਂ ਵੀ ਰਹੀਆਂ, ਪਰ ਇਹ ਜਿਹਾ ਜਿਹੜਾ ਧੱਕਾ, ਮੈਂ ਸਮਝਦਾ ਜਿਹੜੀ ਲੋਕਤੰਤਰ ਦੀ ਨੀਂਹ ਹੈ ਪੰਚਾਇਤਾਂ, ਉਹਨਾਂ ਦੇ ਵਿੱਚ ਜੋ ਕੁਝ ਮੈਂ ਸਮਝਦਾ ਧਾਂਦਲੀ ਸਾਰੇ ਪੰਜਾਬ 'ਚ ਔਰ ਸਾਡੇ ਹਲਕੇ Derabassi ਐਮਐਲਏ ਕੁਲਦੀਪ ਸਿੰਘ ਰੰਧਾਵਾ ਕਰਾ ਰਿਹਾ, ਇਹਨੂੰ ਇਹ ਭੁਗਤਣੀ ਪਏਗੀ। ਮੈਂ 70% ਕਾਗਜ਼ ਜਿਹੜੇ ਨੇ ਸਾਰੇ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਲੋਕਾਂ ਦੇ ਜਿਹੜੇ ਆ ਰਿਜੈਕਟ ਕੀਤੇ ਗਏ ਔਰ ਬੇਮਤਲਬ ਕੀਤੇ ਗਏ। ਕਿਸੇ ਨੂੰ ਇਹ ਨਹੀਂ ਪਤਾ ਕੀ ਆਬਜੈਕਸ਼ਨ ਲੱਗ ਰਿਹਾ, ਕੋਈ ਕਿਸੇ ਨੂੰ ਜਵਾਬ ਦੇਣ ਦਾ ਮੌਕਾ ਨਹੀਂ।
ਇਸ ਬਾਰੇ ਕੈਂਡੀਡੇਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ?
ਕਿਸੇ ਨੂੰ ਕੋਈ ਕਿਸੇ ਨੂੰ ਪਤਾ ਨਹੀਂ। ਜਿੱਦਣ ਸਕਰੂਟਨੀ ਔਰ ਆਬਜੈਕਸ਼ਨ ਹੈ, ਅੰਦਰ ਆਰਓ ਬੈਠੇ ਨੇ, ਬਾਹਰ ਪੁਲਿਸ ਲੱਗੀ ਹੋਈ ਹੈ, ਅੰਦਰ ਕਿਸੇ ਨੂੰ ਵੜਨ ਨਹੀਂ ਦਿੱਤਾ। ਰਾਤ ਨੂੰ 3-3 ਵਜੇ ਜਾ ਕੇ ਇਹਨਾਂ ਨੇ ਲਿਸਟਾਂ ਲਾਤੀਆਂ, ਇਹ ਯੋਗ ਹੈ, ਇਹ ਯੋਗ ਹੈ, ਇਹ ਕੰਮ ਚੱਲਿਆ।
ਇਹ ਸਰੇਆਮ ਧੱਕੇਸਾਹੀ ਗਿਣਦੇ ਹੋ ਤੁਸੀਂ?
ਧੱਕੇਸ਼ਾਹੀ ਮੈਂ ਕਹਿੰਦਾ ਲੋਕਤੰਤਰ ਦਾ ਘਾਣ ਕਰਤਾ ਇਹਨਾਂ ਨੇ, ਲੋਕਤੰਤਰ ਖਤਮ ਕਰਤਾ। ਅੱਜ ਤਾਈਂ ਕਦੇ ਵੀ ਪੰਚਾਇਤਾਂ ਦੀਆਂ ਚੋਣਾਂ 'ਚ ਬਲਾਕ
ਤੁਸੀਂ ਇਸ ਚੀਜ਼ ਨੂੰ ਇਹ ਵੀ ਮੰਨਦੇ ਹੋ ਉਹਨਾਂ ਦੇ ਆਪਣੇ ਕੈਂਡੀਡੇਟਾਂ ਦੇ ਕਿਸੇ ਦੇ ਪਰਚੇ ਦਰਜ ਨਹੀਂ ਹੋਏ, ਬਾਕੀਆਂ ਦੇ ਕਿਉਂ ਕੀਤੇ ਗਏ?
ਧੱਕਾ ਹੋ ਰਿਹਾ। ਪਰਚਾ ਕੀ, ਪੁਲਿਸ ਜਿਹੜਾ ਕਾਗਜ਼ ਭਰਦਾ ਪੁਲਿਸ ਪਹੁੰਚ ਜਾਂਦੀ ਹੈ ਉਹਦੇ ਘਰੇ। ਜਿਹੜਾ ਕੋਈ ਜਿਹਦੇ ਕਾਗਜ਼ ਸਹੀ ਨੇ ਉਹਦਾ ਸਾਨੂੰ ਪਤਾ ਹੀ ਨਹੀਂ, ਉਹਦਾ ਸਵੇਰੇ ਪਤਾ ਲੱਗ ਰਿਹਾ ਵੀ ਪੈਸੇ ਰਿਜੈਕਟ ਹੋ ਗਏ। ਆ ਜਿੰਨੇ ਬੈਠੇ ਅੱਧੇ ਤਾਂ ਜੇ
ਜੇਕਰ ਤੁਹਾਨੂੰ ਅੱਜ ਰੋਸ ਧਰਨੇ ਬਾਰੇ ਵੀ ਇਨਸਾਫ ਨਹੀਂ ਮਿਲਦਾ, ਤੁਸੀਂ ਕਾਨੂੰਨੀ ਮਾਹਿਰ ਵੀ ਹੋ, ਕਿਆ ਤੁਸੀਂ ਇਸ ਨੂੰ ਕਿੱਥੋਂ ਤੱਕ ਲੈ ਕੇ ਜਾਏ?
ਅਸੀਂ ਹਰ ਹੀਲਾ ਅਸੀਂ ਕਰਾਂਗੇ, ਅਸੀਂ ਕੋਰਟ ਵੀ ਜਾਵਾਂਗੇ। ਅਸੀਂ ਅੱਜ ਜਿਹੜਾ ਇਹ ਧਰਨਾ ਦੇ ਰਹੇ ਹਾਂ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਸਰਕਾਰ ਜਿਹੜੀ ਹੈ ਲੋਕਾਂ ਨੂੰ ਜਿਹੜੀ ਬਦਲਾਅ ਚਾਹ ਰਹੇ ਸੀ ਲੋਕ, ਅੱਜ ਦੇਖ ਰਹੇ ਨੇ ਕੀ ਬਦਲਾਅ ਹੈ।
ਹਲਕੇ ਦਾ ਪ੍ਰਸ਼ਾਸਨ ਤੁਹਾਨੂੰ ਕੀ ਆਸ਼ਵਾਸਨ ਦੇ ਰਿਹਾ ਹੈ?
ਕੀ ਆਸ਼ਵਾਸਨ ਦੇ ਰਿਹਾ? ਕੋਈ ਆਸ਼ਵਾਸਨ ਦੇ ਰਿਹਾ। ਸਾਨੂੰ ਕਹਿੰਦੇ ਇੱਥੇ ਉੱਠੋ। ਮੈਂ ਕਿਹਾ ਤੁਸੀਂ ਪਰਚਾ ਦੇਣਾ ਪਰਚਾ ਦੇ ਦਿਓ, ਅੰਦਰ ਦੇਣਾ ਅੰਦਰ ਦਿਓ, ਅਸੀਂ ਨਹੀਂ ਉੱਠਦੇ। ਅਸੀਂ ਆਪਣਾ ਹਾਂ ਬਿਲਕੁਲ ਨਹੀਂ ਡਰਦੇ, ਜਿਹੜੇ ਮਰਜ਼ੀ ਦੇ ਦੇਣ,
ਤੁਸੀਂ ਪਰਚੇ ਤੋਂ ਡਰਦੇ ਨਹੀਂ ਹੈਗੇ? ਇਹ ਸੰਘਰਸ਼ ਤੁਸੀਂ ਕਿਸ ਲੈਵਲ ਤੱਕ ਲੈ ਕੇ ਜਾ ਸਕਦੇ ਹੋ ਜੇ ਇਨਸਾਫ ਨਾ ਮਿਲਿਆ?
ਜਿੱਥੇ ਮਰਜ਼ੀ ਅਸੀਂ ਜਿੱਥੇ ਵੀ ਜਾਣਾ ਪਏਗਾ ਅਸੀਂ ਹਰ ਹੀਲਾ ਸਰਾਂਗੇ। ਸਾਡੀ ਜਿਹੜੇ ਬੰਦੇ ਆ ਉਹਨਾਂ ਦੇ ਪਿੱਛੇ ਅਸੀਂ ਲੜਾਈ ਲੜਾਂਗੇ।
ਕਿੰਨੇ ਕੁ ਪਰਚੇ ਰੱਦ ਹੋਏ ਆ ਜੀ ਹਲਕੇ ਵਿੱਚ,
ਪਰਚੇ ਮੈਂ ਸਮਝਦਾ ਪਰਚਿਆਂ ਬਗੈਰ ਕੰਮ ਹੀ ਕੋਈ ਨਹੀਂ। ਪਰਚੇ ਦਰਜ ਹੋ ਰਹੇ ਆ ਔਰ ਜਿਹੜੇ ਬੰਦੇ ਹੈਗੇ ਆ ਉਹਨਾਂ ਨੂੰ ਰਿਜੈਕਟ ਕਰ ਰਹੇ ਹੈ ਨਹੀਂ।
ਤਾਂ ਕਿ ਲੋਕ ਚੋਣ ਲੜਨ ਵਾਸਤੇ ਛੱਡੀ ਨਹੀਂ? ਤੁਸੀਂ ਇਹ ਕਹਿਣਾ ਚਾਹੁੰਦੇ ਵੀ ਚੋਣ ਲੜਨ ਜੋਗੇ ਉਮੀਦਵਾਰ ਛੱਡੇ ਹੀ ਨਹੀਂ।
ਜੋ ਮੈਂ ਚੋਣ ਹੈ ਹੀ ਨਹੀਂ, ਇਹਦੇ ਨਾਲ ਚੰਗਾ ਤਾਂ ਚੋਣ ਹੀ ਨਾ ਕਰਾਉਂਦੇ, ਇਹਦੇ ਨਾਲ ਚੰਗਾ ਤਾਂ ਚੋਣ ਹੀ ਨਾ ਕਰਾਉਂਦੇ। ਇਹ ਕੋਈ ਇਹ ਜਿਹੜੇ ਜੋ ਹੋ ਰਹੀ ਹੈ ਚੋਣ ਹੋ ਰਹੀ ਹੈ।
ਹੁਣ ਦੇਖੋ, ਕਾਫੀ ਅਰਸੇ ਬਾਅਦ ਹਾਈ ਕੋਰਟ ਤੋਂ ਆਰਡਰ ਹੋ ਕੇ ਪੰਚਾਇਤੀ ਚੋਣਾਂ ਪਿੰਡਾਂ ਕੇ ਵਿਕਾਸ ਲਈ ਹੋ ਰਹੀਆਂ ਸੀ, ਹੁਣ ਇਸ ਵਿੱਚ ਇਹ ਧਾਂਦਲੀ ਦੇਖਣ ਨੂੰ ਮਿਲੀ।
ਕਿਹੜਾ ਪਿੰਡਾਂ ਦਾ ਵਿਕਾਸ ਮੈਨੂੰ ਦੱਸੋ? 3 ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ, 1 ਰੁਪਿਆ ਮੈਨੂੰ ਦੱਸ ਦੇ ਕੁਲਜੀਤ ਸਿੰਘ ਰੰਧਾਵਾ ਕਿਸੇ ਪਿੰਡਾਂ ਨੂੰ ਇੱਕ ਗ੍ਰਾਂਟ ਵੀ ਇਹ ਹੋਵੇ ਜੋ ਪੈਸਾ ਅਸੀਂ ਦੇ ਕੇ ਗਏ।
ਸਰ, ਇੱਕ ਸਵਾਲ ਮੈਂ ਅਹਿਮ ਆਪ ਤੋਂ ਕਰਨਾ ਚਾਹੁੰਦਾ, ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋ, ਅੱਜ ਤੁਸੀਂ ਰੋਸ ਧਰਨਾ ਕਰ ਰੋਡ ਤੇ ਆਏ, 2.5 ਸਾਲ ਬਾਅਦ ਤੁਸੀਂ ਕਿੱਥੇ ਸੀ?
ਅਸੀਂ ਇੱਥੇ 2.5 ਸਾਲ ਕਿਉਂ ਨਹੀਂ, ਅਸੀਂ ਪੂਰੀ ਲੜਾਈ ਲੜਦੇ ਰਹੇ ਹਾਂ।
2.5 ਸਾਲ ਬਾਅਦ ਹਲਕੇ ਦਾ ਵਿਨਾਸ਼ ਹੋਇਆ ਪਿਆ, ਤੁਸੀਂ ਅੱਜ ਬੈਠੇ ਹੋ, ਪਹਿਲੇ ਕਿੱਥੇ ਸੀ?
ਕਿਉਂ ਨਹੀਂ ਅਸੀਂ ਤਾਂ ਵਿਕਾਸ ਕੀਤਾ, ਵਿਨਾਸ਼ ਤਾਂ ਇਹਨਾਂ ਨੇ ਕੀਤਾ।
ਅੱਛਾ ਜੀ,
ਅਸੀਂ ਤਾਂ ਵਿਕਾਸ ਕੀਤਾ, ਬੋਲੋ ਜਾਂ ਨਹੀਂ ਕੀਤਾ ਬੋਲੋ।
ਤੁਸੀਂ ਲੋਕਾਂ ਦੇ ਹੱਕ ਵਾਸਤੇ ਅੱਜ ਰੋਸ ਧਰਨਾ ਲੈਣਾ
ਕਰੋੜਾਂ ਰੁਪਈਆ ਅਸੀਂ ਦਿੱਤੇ, ਗ੍ਰਾਂਟਾਂ ਜੇ ਨਹੀਂ ਦਿੱਤੀਆਂ, ਸੜਕਾਂ ਬਣਵਾਈਆਂ, ਸਾਰੇ ਕੰਮ ਜਿਹਨੇ ਕਰਵਾਏ ਬੋਲੋ।
ਨਹੀਂ, ਵਿਰੋਧੀ ਧਿਰ ਦੀ ਭੂਮਿਕਾ ਹੁੰਦੀ ਹੈ ਇੱਕ ਵਿਰੋਧ ਕਰਕੇ ਚੰਗਾ ਵਿਕਾਸ ਕਰਾਉਣਾ।
ਅਸੀਂ ਵਿਰੋਧੀ ਧਿਰ ਦੀ ਭੂਮਿਕਾ ਹੀ ਨਿਭਾ ਰਹੇ ਹਾਂ ਇੱਥੇ, ਠੀਕ ਹੈ ਕਿ ਨਹੀਂ?
ਅੱਛਾ ਜੀ,
ਜਦੋਂ ਕਿਸੇ ਨਾਲ ਧੱਕਾ ਹੋਊਗਾ ਉਹ ਤੇ ਬਿਲਕੁਲ ਆਵਾਜ਼ ਉਠਾਈ ਔਰ ਉਠਾਵਾਂਗੇ।
ਉੱਤੇ ਹਰ ਹਰ ਮੋੜ ਤੇ ਢਿੱਲੋਂ ਖੜਾ ਮਿਲੇਗਾ।
ਯੈਸ, ਖੜੇ ਆ, ਬਿਲਕੁਲ ਖੜੇ ਆ।
ਇਹ ਸਨ ਢਿੱਲੋਂ ਜੋ ਹਲਕਾ ਇੰਚਾਰਜ ਵੀ ਰਹੇ ਹਨ। ਇਹ ਕਹਿੰਦੇ ਨੇ ਹਰ ਹੀਲੇ ਤੱਕ ਅਸੀਂ ਆਪਣਾ ਸੰਘਰਸ਼ ਕਰਾਂਗੇ, ਲੋਕਾਂ ਨੂੰ ਇਨਸਾਫ ਦਿਵਾਵਾਂਗੇ। ਮੈਂ ਭੁਪਿੰਦਰ ਸਿੰਘ ਜੰਡਲੀ, ਹਲਕਾ ਡੇਰਾਬੱਸੀ ਤੋਂ CIB news ਪੱਤਰਕਾਰ ਭੁਪਿੰਦਰ ਸਿੰਘ ਜੰਡਲੀ। ਹਲਕਾ ਡੇਰਾਬੱਸੀ ਦੇ ਵਿੱਚ ਪੈਂਦੇ ਪਿੰਡ ਝੁਮਾਸੇ ਜੋ ਇੱਕ ਕੈਂਡੀਡੇਟ ਉਮੀਦਵਾਰ ਸਰਪੰਚੀ ਦਾ ਫੂਲਚੰਦ ਜੀ
ਲਖਮੀ ਚੰਦ,
ਸਨ ਆਫ ਲਖਵੀਰ ਚੰਦ, ਇੱਕ ਸੰਜੇ ਰਾਣਾ ਜੀ, ਉਹਨਾਂ ਦੇ ਅੱਜ ਪੰਚਾਇਤ ਵਿਭਾਗ ਵਿੱਚ ਅੱਜ ਮੌਜੂਦ ਤੁਹਾਡੇ ਸਾਹਮਣੇ ਖੜ੍ਹੇ ਹਨ।
ਇੱਕ ਸੰਜੇ ਰਾਣਾ ਜੀ ਬੋਲ ਰਹੇ ਜੀ।
ਉਹ ਇਹ ਕਹਿੰਦੇ ਆ ਵੀ ਸਾਡੇ ਸਰਪੰਚੀ ਦੇ ਕਾਗਜ਼ ਰੱਦ ਹੋ ਗਏ ਹਨ। ਇਸ ਦੇ ਰੋਸ ਵਿੱਚ ਅੱਜ ਅਸੀਂ ਇੱਥੇ ਖੜ੍ਹੇ ਹਾਂ ਜਿੱਥੇ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ। ਆਓ ਜਾਣਦੇ ਹਾਂ ਵੀ ਅੱਜ ਤੁਹਾਡਾ ਕੀ ਕਾਰਨ ਰਿਹਾ ਜੋ ਤੁਹਾਡੇ ਸਰਪੰਚੀ ਦੇ ਕਾਗਜ਼ ਰੱਦ ਹੋਏ ਹਨ। ਹਾਂਜੀ ਫੂਲ ਚੰਦ ਜੀ, ਕੀ ਮਸਲਾ ਹੈ ਤੁਹਾਡਾ?
ਸਾਡਾ ਮਸਲਾ ਹੈ ਜੀ, ਮੈਂ ਪਿੰਡ ਦਾ ਪਹਿਲਾਂ ਪੰਚੀ ਦਾ ਇਲੈਕਸ਼ਨ ਲੜਿਆ ਤੇ ਮੈਂ 5 ਸਾਲ ਸਰਪੰਚੀ ਕੀਤੀ ਪਿੰਡ ਦੇ ਵਿੱਚ। ਬਿਨਾਂ ਗੌਰ ਸਰਪੰਚ ਸੀ, ਮੈਂ ਸਰਪੰਚੀ ਪਿੰਡ ਦੇ ਵਿੱਚ ਕੀਤੀ। ਮੈਂ 25 ਸਾਲ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹਾਂ।
ਇਹ ਕਹਿੰਦੇ ਆ ਵੀ ਮੈਂ 25 ਸਾਲ ਆਮ ਆਦਮੀ ਨਾਲ ਪਾਰਟੀ ਨਾਲ ਜੁੜਿਆ ਮੈਂ, ਫਿਰ ਵੀ ਮੇਰੇ ਕਾਗਜ਼ ਰੱਦ ਕੀਤੇ ਗਏ ਹਨ।
ਪਾਰਟੀ ਨਾਲ ਜੁੜਿਆ ਹੋਇਆ ਹਾਂ, ਫਿਰ ਮੇਰੇ ਕਾਗਜ਼ਾਂ ਵਿੱਚ ਕੋਈ ਵੀ ਨੁਕਸ ਨਹੀਂ। ਮੈਂ ਕਿਹਾ ਪੰਜ ਪੰਜ ਵਕੀਲਾਂ ਤੋਂ ਮੈਂ ਆਪਣੇ ਕਾਗਜ਼ ਚੈੱਕ ਕਰਾਏ ਵੀ ਕੋਈ ਵੀ ਕੰਪਲੇਂਟ ਨਹੀਂ ਕੱਢੀ। ਵੀ ਮੈਨੂੰ ਰਾਤ ਨੂੰ 10:30 12 ਵਜੇ ਪਤਾ ਲੱਗਿਆ ਵੀ ਤੇਰੇ ਕਾਗਜ਼ ਰੱਦ ਹੋ ਗਏ। ਮੈਂ ਬਹੁਤ ਕੋਸ਼ਿਸ਼ ਕੀਤੀ, ਐ ਤਾਂ ਇੱਥੇ ਕੋਸ਼ਿਸ਼ ਕੀਤੀ ਮੈਂ ਵੀ ਚਲੋ ਆਪਾਂ BDO ਦਫ਼ਤਰ 'ਚ ਸਵੇਰੇ ਪਤਾ ਕਰਾਂਗੇ। ਸਵੇਰੇ ਲੀਟ ਰਾਤ ਨੂੰ ਲੱਗੀ, ਰਾਤ ਨੂੰ 12 ਵਜੇ ਲਿਸਟ ਲੱਗੀ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਜਿਨ੍ਹਾਂ ਦੇ ਕਾਗਜ਼ ਰਿਜੈਕਟ ਕਰਾਣੇ ਆ ਉਹ ਕਰਤੇ। ਮੇਰਾ ਜਾਣ ਬੁੱਝ ਕੇ ਸਰਪੰਚੀ ਦਾ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਔਰ ਕਰਾਤਾ।
ਤੇਰੇ ਮਨ ਮਾ ਇਸ ਪ੍ਰਤੀ ਕਿੰਨਾ ਕੁ ਰੋਸ ਹੈ?
ਮੈਂ ਕਿਉਂਕਿ ਮੈਂ ਆਮ ਆਦਮੀ ਪਾਰਟੀ ਨਾਲ 25 ਸਾਲ ਤੋਂ ਜੁੜਿਆ, ਹੁਣ ਵੀ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹਾਂ। ਹੈ ਸਾਡੀ ਕੋਈ ਨਹੀਂ ਸੁਣਦਾ ਹੈ। ਐਮਐਲਏ ਨੂੰ ਫੋਨ ਕਰਦੇ ਅਸੀਂ ਹੈ, ਐਮਐਲਏ ਸਾਡਾ ਫੋਨ ਨਹੀਂ ਉਠਾਉਂਦਾ ਹੈ। ਕੋਈ ਵੀ ਗੱਲ ਕਰਦੇ ਸਾਡੀ ਗੱਲ ਸੁਣਦਾ ਨਹੀਂ ਹੈ।
ਤੂੰ ਆਪਣੀ ਆਵਾਜ਼ ਇਸ ਚੈਨਲ ਕੇ ਸਾਡੇ CIB ਦੇ ਜ਼ਰੀਏ ਪੰਜਾਬ ਸਰਕਾਰ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਇਹ ਚਾਹੁੰਦਾ ਹਾਂ ਕਿ ਜੋ ਬਦਲਾਵ ਆਪਣੇ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੂੰ ਲਿਆਉਣ ਵਾਸਤੇ ਅਸੀਂ ਦਿਨ ਰਾਤ ਮਿਹਨਤ ਕੀਤੀ ਹੈ, ਸਾਨੂੰ ਇਹ ਦਿਨ ਨਸੀਬ ਨਹੀਂ ਹੋਣਾ ਸੀ ਜਾਂ ਅਸੀਂ ਕਾਂਗਰਸ ਨੇ, ਅਕਾਲੀ ਦਲ ਨੇ, ਕਿਸੇ ਵੀ ਸਰਕਾਰ ਨੇ ਇੰਨਾ ਧੱਕਾ ਨਹੀਂ ਕੀਤਾ ਜੋ ਸਾਡੇ ਨਾਲ। ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਅੱਜ ਵੀ ਜੁੜੇ ਹੋਏ ਹਾਂ 25 ਸਾਲ ਤੋਂ ਵੀ।
ਤੁਸੀਂ ਕਹਿੰਦੇ ਮੈਂ 25 ਸਾਲ ਹੋਏ ਜੁੜਿਆ ਵਾ, ਤੁਸੀਂ ਬਦਲਾਵ ਦਾ ਤੁਹਾਨੂੰ ਕੀ ਲਾਭ ਮਿਲਿਆ?
ਹਾਂਜੀ ਹਾਂ, ਬਦਲਾਵ ਤੋਂ ਸਾਨੂੰ ਨੁਕਸਾਨ ਹੀ ਹੋਇਆ। ਸਾਨੂੰ ਜਿੱਦਾਂ ਸਾਡੇ ਪਰਚੇ ਰੱਦ ਕਰਨੇ ਸੀ, ਫਿਰ ਜਿਨ੍ਹਾਂ ਦੇ ਪਰਚੇ ਤੁਸੀਂ ਸਿਲੈਕਟ ਕਰਨੇ ਸੀ ਉਹਨਾਂ ਨੂੰ ਆਪਣੀ ਕੋਠੀ 'ਚ ਬੁਲਾ ਕੇ ਉਹਨਾਂ ਦਾ ਹਾਰ ਪਾ ਕੇ ਭੇਜ ਦੇਣੇ। ਇਲੈਕਸ਼ਨ ਦੀ ਕੀ ਲੋੜ ਹੈ? ਮੈਨੂੰ ਇਹ ਦੱਸੋ ਵੀ ਇਲੈਕਸ਼ਨ ਦੀ ਲੋੜ ਕੀ ਹੈ?
ਫੂਲ ਚੰਦ ਪਿੰਡ ਝਮਾਸੇ ਤੋਂ ਇੱਕ ਰੋਸ ਵਜੋਂ ਆਪਣੇ ਦਿਲ ਦੀ ਭਾਵਨਾ ਸਾਡੇ ਚੈਨਲ ਨੂੰ ਦੱਸ ਰਹੇ ਹਨ। ਪੰਜਾਬ ਸਰਕਾਰ ਅੱਗੇ ਗੁਹਾਰ ਲਗਾ ਰਹੇ ਵੀ ਸਾਡੇ ਜੋ ਕਾਗਜ਼ ਰੱਦ ਕੇ ਹਨ, ਇਸ ਸਰਪੰਚੀ ਨੂੰ ਚੋਣ ਕਮਿਸ਼ਨ ਵੱਲੋਂ ਰੱਦ ਕਰਕੇ ਦੁਬਾਰਾ ਨਾਮਜ਼ਦਗੀਆਂ ਭਰੀਆਂ ਜਾਣ, ਸਾਡੇ ਕਾਗਜ਼ ਓਕੇ ਕਰਕੇ ਸਾਨੂੰ ਚੋਣ ਲੜਾਈ ਮੈਦਾਨ ਵਿੱਚ ਉਤਾਰਿਆ ਜਾਵੇ ਤਾਂ ਕਿ ਹਾਂ ਪਿੰਡ ਦੀ ਸੇਵਾ ਕਰ ਸਕਾਂ।
ਨਹੀਂ ਸੁਣਿਓ ਸਰਦਾਰ ਜੀ,
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਸੰਜੇ ਰਾਣਾ ਜੀ, ਮੈਂ ਚੁਹਾਂਸੇ ਤੋਂ ਜੀ।
ਕਿਹੜੇ ਪਿੰਡ ਤੋਂ ਆ ਸਰ? ਤੁਹਾਡੇ ਅੱਜ ਰੋਸ ਵਜੋਂ ਤੋਂ ਤੁਸੀਂ ਕੀ ਗੱਲ ਕਹਿਣਾ ਚਾਹੁੰਦੇ ਹੋ?
ਪਤਾ ਕਿਆ ਜੀ, ਰੋਸ ਤੋਂ ਆਪਣਾ ਬਹੁਤ ਆ ਜੀ। ਪਤਾ ਆਪਾਂ ਤਾਂ ਸਮਾਜ ਸੇਵੀ ਆਦਮੀ ਆ ਜੀ, ਪਿੰਡ ਕੇ ਅੰਦਰ ਪਤਾ ਕਰ ਸਕਾਂ ਆਪਾਂ 2-2.5 ਸਾਲ ਤੇ ਮੇਰਾ ਯੂਥ, ਮੇਰਾ ਪਿੰਡ ਸਾਰਾ ਸਮਾਜ ਸੇਵਾ ਮੇ ਲੱਗ ਰਿਹਾ। ਪਿੰਡ ਨੇ ਕਿਹਾ ਵੀ ਹਾਂ ਵੀ ਚਲੋ ਸਮਾਜ ਸੇਵੀ ਬੰਦਾ ਇੱਕ, ਇਹਨੂੰ ਮੌਕਾ ਦਿਓ ਸਰਪੰਚੀ ਦਾ। ਕੋਈ ਆਪਾਂ ਨੇ ਮਤਲਬ ਕੋਈ ਇਹ ਨਹੀਂ ਵੀ ਹਾਂ ਵੀ ਪਾਰਟੀ, ਆਪਾਂ ਨੂੰ ਇਹ ਤਾਂ ਵੀ ਹਾਂ ਵੀ ਆਮ ਆਦਮੀ ਪਾਰਟੀ ਆ, ਭਗਤ ਸਿੰਘ ਦਾ ਨਾਂ ਲੈ ਰਹੇ ਹਾਂ।
ਕੋਈ ਗੱਲ ਨਹੀਂ, ਭਗਤ ਸਿੰਘ ਵਾਲੀ ਫੀਲਿੰਗ ਆਪਾਂ ਨੂੰ ਸੀਗੀ, ਆਪਾਂ ਨੇ ਪੂਰੀ ਗਰਾਊਂਡ ਲੈਵਲ ਮਿਹਨਤ ਕਰੀ ਵੀ।
ਅੱਜ ਤੁਹਾਡੇ ਮਨ ਮਾ ਇਹ ਦਰਦ ਮਹਿਸੂਸ ਹੋ ਰਿਹਾ ਵੀ ਸਾਡੇ ਕਾਗਜ਼ ਰੱਦ ਗਏ ਆ।
ਰੱਦ।
ਮੁੱਖ ਮੰਤਰੀ ਪੰਜਾਬ ਤੱਕ ਤੁਸੀਂ ਆਪਣੀ ਕੀ ਕਹਿਣਾ
ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਰਦਾਸ ਕਰੂੰਗਾ, ਇਹੀ ਬੇਨਤੀ ਹੈ ਮੇਰੀ ਵੀ ਧੱਕਾ ਨਾ ਕਰੋ। ਕਿਆ ਫਾਇਦਾ ਵੀ ਪਿੰਡਾਂ 'ਚ ਰੋਸ ਹੋ ਗਿਆ। ਹੁਣ ਪਹਿਲਾਂ ਪਕਸ਼ ਵਿਪਕਸ਼ ਹੁੰਦਾ ਸੀ, ਹੁਣ ਦੋਏ ਇਕੱਠੇ ਹੋ ਕੇ ਪਿੰਡਾਂ 'ਚ ਇਹ ਆਵਾਜ਼ ਕਰ ਰਹੇ ਆ। ਮੈਂ ਉਹਨਾਂ ਨੇ ਭੇਜਿਆ ਵੀ ਪਿੰਡ 'ਚ ਜਾ ਕੇ ਤੂੰ ਜਾ ਕੇ ਇਹ ਗੱਲ ਕਰ ਵੀ ਅਸੀਂ ਤਾਂ ਕਿਸੇ ਪਾਰਟੀ ਦੇ ਵੀ ਨੁਮਾਇੰਦੇ ਨਹੀਂ, ਅਸੀਂ ਤਾਂ ਸਮਾਜ ਸੇਵੀ ਹਾਂ।
ਕਿ ਤੁਸੀਂ ਅੱਜ ਇਸ ਧੱਕੇਸ਼ਾਹੀ ਨੂੰ ਇਹ ਗੱਲ ਤੁਸੀਂ ਮੁੱਖ ਮੰਤਰੀ ਨੂੰ ਕਹਿੰਦੇ, ਜੋ ਭਗਤ ਸਿੰਘ ਕੀ ਵਿਚਾਰਧਾਰਾ ਸੀ ਉਹ ਤੁਹਾਡੇ ਨਾਲ ਸਰਕਾਰ ਨਾਲ ਮੇਲ ਖਾਂਦੀ ਹੈ?
ਉਹ ਸਾਡਾ ਇਲਾਕਾ ਅੱਜ ਖਤਮ ਕਰ ਗਿਆ। ਉਹ ਕਹਿ ਗਿਆ ਵੀ ਭਗਤ ਸਿੰਘ ਤੁਸੀਂ ਨਹੀਂ ਬਣ ਸਕਦੇ। ਪੱਗਾਂ ਬੰਨ੍ਹਣੇ ਤੋਂ ਭਗਤ ਸਿੰਘ ਨਹੀਂ ਬਣਿਆ ਜਾਂਦਾ, ਸੋਚ ਬਦਲਣ ਤੋਂ ਭਗਤ ਸਿੰਘ ਬਣਿਆ ਜਾਂਦਾ ਹੈ। ਅਸੀਂ ਯੂਥ, ਸਾਰਾ ਯੂਥ ਇਹਨਾਂ ਤੋਂ ਥੂ ਥੂ ਕਰ ਰਿਹਾ ਅੱਜ। ਪਿੰਡਾਂ 'ਚ ਜਾ ਕੇ ਦੇਖੋ, ਪਿੰਡਾਂ 'ਚ ਜਾ ਕੇ ਦੇਖੋ ਤੁਸੀਂ, ਪਿੰਡ ਇਕੱਠੇ ਹੋ ਗਏ ਵੀ ਅਸੀਂ ਪੋਲਿੰਗ ਬੂਥ ਲੱਗਣ ਹੀ ਨਹੀਂ ਦੇਵਾਂਗੇ, ਵੋਟ ਪੈਣ ਹੀ ਨਹੀਂ ਦੇਵਾਂਗੇ।
ਹੁਣ ਕਹਿਣੇ ਨੂੰ ਇਹ ਅੱਜ ਰੋਸ ਧਰਨੇ ਵਿੱਚ ਅੱਜ
ਸਾਨੂੰ ਪੁਲਿਸ ਤੋਂ ਫੋਨ ਆ ਰਹੇ ਆ, ਸਾਡੇ ਕੈਂਡੀਡੇਟਾਂ ਨੂੰ ਪੁਲਿਸ ਥਾਣੇ ਤੋਂ ਫੋਨ ਕਰਿਆ ਜਾ ਰਿਹਾ ਹੈ, ਦਬਕਾਇਆ ਜਾ ਰਿਹਾ ਵੀ ਤੁਸੀਂ ਜਾਓ ਨਾ, ਐਮਐਲਏ ਸਾਹਿਬ ਖਿਲਾਫ ਬੋਲੋ ਨਾ। ਪੁਲਿਸ ਕਹਿ ਰਹੀ ਹੈ ਸਾਨੂੰ, ਸਾਡੇ ਕੈਂਡੀਡੇਟ ਨੂੰ।
ਇਸ ਧੱਕੇਸ਼ਾਹੀ ਦਾ ਤੁਸੀਂ ਕਿਸ ਹੱਦ ਤੱਕ ਜਵਾਬ ਦਿਓਗੇ ਪੰਜਾਬ ਸਰਕਾਰ?
ਅਸੀਂ ਦੇਵਾਂਗੇ, ਸਾਨੂੰ ਮੌਕਾ ਦੇਵੇ, ਇਲੈਕਸ਼ਨ ਅੱਗੇ ਵੀ ਆਣੇ ਆ, ਅਸੀਂ ਜਵਾਬ ਦੇਵਾਂਗੇ। ਮੈਂ ਨਹੀਂ ਦੇਵਾਂਗਾ, ਸਾਡੀ ਸਾਰੀ ਪਬਲਿਕ, ਸਾਰਾ ਪਿੰਡ, ਸਾਡਾ ਇਲਾਕਾ ਉਹ ਬੈਠਾ ਦੇਖੋ, ਰੋਡ ਜਾਮ ਕਰਿਆ ਹੋਇਆ ਉਹਨੇ, ਸਾਰੀ ਪਬਲਿਕ ਨੇ ਇਹ ਜਵਾਬ ਦੇਗੀ।
ਅੱਜ ਹਲਕੇ ਡੇਰੇ ਵਿੱਚ ਆਮ ਪਬਲਿਕ ਦਾ ਇਹੀ ਕਹਿਣਾ ਹੈ, ਧੱਕੇਸ਼ਾਹੀ ਦਾ ਜਵਾਬ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਪੰਜਾਬ ਸਰਕਾਰ ਅੱਗੇ ਇਹੀ ਗੁਹਾਰ ਹੈ ਵੀ ਪੱਗਾਂ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣਿਆ ਜਾਂਦਾ, ਵਿਚਾਰਧਾਰਾ ਨਾਲ ਹੀ ਬਣਿਆ ਜਾਂਦਾ ਹੈ। ਆਪਣੀ ਵਿਚਾਰਧਾਰਾ ਬਦਲੋ ਤੇ ਆਮ ਜਨਤਾ ਨੂੰ ਉਹਨਾਂ ਦੇ ਹੱਕ ਮੁਕੰਮਲ ਦਿਓ।